ਜਦੋਂ ਭਾਈ ਅੰਮ੍ਰਿਤਪਾਲ ਸਿੰਘ ਜੀ ਨੇ ਇੱਥੇ ਵਿਚਰਨਾ ਸ਼ੁਰੂ ਕੀਤਾ, ਬਕਾਇਦਾ ਸਰਦਾਰ ਸਿਮਰਨਜੀਤ ਸਿੰਘ ਮਾਨ ਨੇ ਉਹਨਾਂ ਨੂੰ ਦਸਤਾਰਬੰਦੀ ਉਹਨਾਂ ਦੀ ਕੀਤੀ ਹੈ ਰੋਡੇ ਪਿੰਡ ਦੇ ਵਿੱਚ, ਤੇ ਨੌਜਵਾਨਾਂ ਨੂੰ ਨਸ਼ਿਆਂ ਤੋਂ ਮੋੜ ਕੇ ਕੌਮ ਦੇ ਨਾਲ ਜੋੜਨ ਲਈ ਜਵਾਨੀ ਨੂੰ ਪ੍ਰੇਰਿਆ। ਔਰ ਉਦੋਂ ਭਾਈ ਅੰਮ੍ਰਿਤਪਾਲ ਸਿੰਘ ਹੁਣਾਂ ਨੇ ਇੱਕ ਸਟੇਟਮੈਂਟ ਵੀ ਦਿੱਤੀ ਸੀ ਵੀ ਸਾਡੇ ਸਰਦਾਰ ਸਿਮਰਨਜੀਤ ਸਿੰਘ ਮਾਨ ਸਾਡੀ ਰਾਜਨੀਤਿਕ ਧਿਰ ਹੋਣਗੇ। ਇਹ ਸ਼ੁਰੂ ਤੋਂ ਹੀ ਜਦੋਂ ਦਰਬਾਰ ਸਾਹਿਬ ਤੇ ਹਮਲਾ ਹੋਇਆ ਸੀ, ਉਸ ਤੋਂ ਬਾਅਦ ਵੀ ਜਿੰਨੀਆਂ ਵੀ ਸਿੱਖੀ ਨਾਲ ਸੁਹਿਰਦ ਜਥੇਬੰਦੀਆਂ ਹੈ, ਜਿਵੇਂ ਕਿ All India Sikh Student Federation ਸੀ, ਉਹਦੇ ਜਨਰਲ ਸਕੱਤਰ ਹਰਮਿੰਦਰ ਸਿੰਘ ਸੰਧੂ ਨੇ ਵੀ ਉਸ ਵੇਲੇ ਇਹ ਕਿਹਾ ਸੀ ਕਿ ਸਾਡੀ ਰਾਜਨੀਤਿਕ ਧਿਰ ਸਰਦਾਰ ਸਿਮਰਨਜੀਤ ਸਿੰਘ ਮਾਨ ਹੋਣਗੇ। ਉਸ ਤੋਂ ਬਾਅਦ ਜੇ ਦੀਪ ਸਿੱਧੂ ਆਏ, ਵਾਰਸ ਪੰਜਾਬ ਦੀ ਜਥੇਬੰਦੀ ਦੇ ਮੁਖੀ ਜਿਹੜੇ ਸਨ, ਉਹਨਾਂ ਨੇ ਵੀ ਇਹ ਕਿਹਾ ਕਿ ਸਾਡੇ ਜਿਹੜੇ ਰਾਜਨੀਤਿਕ ਆਗੂ ਉਹ ਸਰਦਾਰ ਸਿਮਰਨਜੀਤ ਸਿੰਘ ਮਾਨ ਨੇ। ਜਦੋਂ ਭਾਈ ਅੰਮ੍ਰਿਤਪਾਲ ਸਿੰਘ ਆਏ ਆ, ਉਹਨਾਂ ਨੇ ਵੀ ਇਹ ਜ਼ਿਕਰ ਕੀਤਾ ਕਿ ਸਾਡੇ ਰਾਜਨੀਤਿਕ ਆਗੂ ਭਾਈ ਸਰਦਾਰ ਸਿਮਰਨਜੀਤ ਸਿੰਘ ਮਾਨ ਹਨ। ਸਮੂਹ ਖਾਲਸਾ ਪੰਥ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਹੜਾ ਭਾਈ ਅੰਮ੍ਰਿਤਪਾਲ ਸਿੰਘ ਜੀ ਦੇ ਪਿਤਾ ਨੇ ਇੰਟਰਵਿਊ ਦੇ ਵਿੱਚ ਰਾਜਨੀਤਿਕ ਪਾਰਟੀ ਜਾਂ ਉਹਨਾਂ ਨੇ ਲਫ਼ਜ਼ ਵਰਤਿਆ ਵੀ ਖੇਤਰੀ ਪਾਰਟੀ ਦੀ ਜ਼ਰੂਰਤ ਆ, ਉਹ ਉਹਨਾਂ ਦੇ ਮੂੰਹੋਂ ਇਹ ਗੱਲ ਸੁਣ ਕੇ ਥੋੜ੍ਹਾ ਜਿਹਾ ਮਨ ਨੂੰ ਮੇਰੇ ਨੂੰ ਇਹ ਠੇਸ ਪਹੁੰਚੀ ਆ। ਤੇ ਮੇਰੇ ਇੱਕ ਜਾਤੀ ਵਿਚਾਰ ਨੇ ਕਿ ਜਦੋਂ ਭਾਈ ਅੰਮ੍ਰਿਤਪਾਲ ਸਿੰਘ ਜੀ ਨੇ ਇੱਥੇ ਵਿਚਰਨਾ ਸ਼ੁਰੂ ਕੀਤਾ, ਬਕਾਇਦਾ ਸਰਦਾਰ ਸਿਮਰਨਜੀਤ ਸਿੰਘ ਮਾਨ ਨੇ ਉਹਨਾਂ ਨੂੰ ਦਸਤਾਰਬੰਦੀ ਉਹਨਾਂ ਦੀ ਕੀਤੀ ਹੈ ਰੋਡੇ ਪਿੰਡ ਦੇ ਵਿੱਚ, ਤੇ ਨੌਜਵਾਨਾਂ ਨੂੰ ਨਸ਼ਿਆਂ ਤੋਂ ਮੋੜ ਕੇ ਕੌਮ ਦੇ ਨਾਲ ਜੋੜਨ ਲਈ ਜਵਾਨੀ ਨੂੰ ਪ੍ਰੇਰਿਆ। ਔਰ ਉਦੋਂ ਭਾਈ ਅੰਮ੍ਰਿਤਪਾਲ ਸਿੰਘ ਹੁਣਾਂ ਨੇ ਇੱਕ ਸਟੇਟਮੈਂਟ ਵੀ ਦਿੱਤੀ ਸੀ ਵੀ ਸਾਡੇ ਸਰਦਾਰ ਸਿਮਰਨਜੀਤ ਸਿੰਘ ਮਾਨ ਸਾਡੀ ਰਾਜਨੀਤਿਕ ਧਿਰ ਹੋਣਗੇ। ਇਹ ਸ਼ੁਰੂ ਤੋਂ ਹੀ ਜਦੋਂ ਦਰਬਾਰ ਸਾਹਿਬ ਤੇ ਹਮਲਾ ਹੋਇਆ ਸੀ, ਉਸ ਤੋਂ ਬਾਅਦ ਵੀ ਜਿੰਨੀਆਂ ਵੀ ਸਿੱਖੀ ਨਾਲ ਸੁਹਿਰਦ ਜਥੇਬੰਦੀਆਂ ਹੈ, ਜਿਵੇਂ ਕਿ All India Sikh Student Federation ਸੀ, ਉਹਦੇ ਜਨਰਲ ਸਕੱਤਰ ਹਰਮਿੰਦਰ ਸਿੰਘ ਸੰਧੂ ਨੇ ਵੀ ਉਸ ਵੇਲੇ ਇਹ ਕਿਹਾ ਸੀ ਕਿ ਸਾਡੀ ਰਾਜਨੀਤਿਕ ਧਿਰ ਸਰਦਾਰ ਸਿਮਰਨਜੀਤ ਸਿੰਘ ਮਾਨ ਹੋਣਗੇ। ਉਸ ਤੋਂ ਬਾਅਦ ਜੇ ਦੀਪ ਸਿੱਧੂ ਆਏ, ਵਾਰਸ ਪੰਜਾਬ ਦੀ ਜਥੇਬੰਦੀ ਦੇ ਮੁਖੀ ਜਿਹੜੇ ਸਨ, ਉਹਨਾਂ ਨੇ ਵੀ ਇਹ ਕਿਹਾ ਕਿ ਸਾਡੇ ਜਿਹੜੇ ਰਾਜਨੀਤਿਕ ਆਗੂ ਉਹ ਸਰਦਾਰ ਸਿਮਰਨਜੀਤ ਸਿੰਘ ਮਾਨ ਨੇ। ਜਦੋਂ ਭਾਈ ਅੰਮ੍ਰਿਤਪਾਲ ਸਿੰਘ ਆਏ ਆ, ਉਹਨਾਂ ਨੇ ਵੀ ਇਹ ਜ਼ਿਕਰ ਕੀਤਾ ਕਿ ਸਾਡੇ ਰਾਜਨੀਤਿਕ ਆਗੂ ਭਾਈ ਸਰਦਾਰ ਸਿਮਰਨਜੀਤ ਸਿੰਘ ਮਾਨ ਹਨ। ਪਰ ਹੁਣ ਅੱਜ ਇਹ ਸੁਣ ਕੇ ਬੜੀ ਇਹ ਹੈਰਾਨਗੀ ਹੋਈ ਹੈ ਕਿ ਠੀਕ ਆ, ਜਿਹੜੇ ਬਾਦਲ ਕੇ ਜਾਂ ਉਹਨਾਂ ਦੇ ਨਾਲ ਵਿਚਰਨ ਵਾਲੇ ਉਹ ਜਿਹੜੀਆਂ ਦੋਵੇਂ ਧਿਰਾਂ ਨੇ, ਉਹਨਾਂ ਨੂੰ ਕੌਮ ਨਕਾਰ ਚੁੱਕੀ ਹੈ, ਪਰ ਕੌਮ ਦੇ ਨਿਧੜਕ ਲੀਡਰ ਸਰਦਾਰ ਸਿਮਰਨਜੀਤ ਸਿੰਘ ਮਾਨ ਜਿਹੜੇ 42 ਸਾਲਾਂ ਤੋਂ ਕੌਮ ਦੀ ਲੜਾਈ ਲੜ ਰਹੇ ਆ, ਤੇ ਜੇ ਕੋਈ ਇਸ ਤਰ੍ਹਾਂ ਦੀ ਗੱਲ ਕਰਨੀ ਵੀ ਸੀ ਖੇਤਰੀ ਪਾਰਟੀ ਦੀ ਬਾਰੇ, ਤੇ ਮੈਂ ਇਹ ਸਮਝਦਾ ਹਾਂ ਕਿ ਸਰਦਾਰ ਸਿਮਰਨਜੀਤ ਸਿੰਘ ਮਾਨ ਜੀ ਦੇ ਨਾਲ ਸਲਾਹ ਕਰਕੇ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ 1994 ਚ ਅਕਾਲ ਤਖਤ ਸਾਹਿਬ ਤੋਂ ਇਹਦੀ ਸਥਾਪਨਾ ਹੋਈ ਸੀ ਤੇ ਅੱਜ ਤੱਕ ਇਸ ਤਰ੍ਹਾਂ ਦਾ ਕੋਈ ਕਿੰਤੂ ਪਰੰਤੂ ਨਹੀਂ ਸੀ ਉਹ ਪੰਜਾਬ ਨਾਲ, ਕੌਮ ਨਾਲ ਸੁਹਿਰਦ ਧਿਰਾਂ ਵੱਲੋਂ। ਈਵਨ ਭਾਈ ਅੰਮ੍ਰਿਤਪਾਲ ਸਿੰਘ ਦੀ ਗ੍ਰਿਫਤਾਰੀ ਤੋਂ ਲੈ ਕੇ ਅਖੀਰ ਤੱਕ ਮਾਨ ਸਾਹਿਬ ਨੇ ਹਰ ਜਗ੍ਹਾ ਉਹਨਾਂ ਦਾ ਸਾਥ ਦਿੱਤਾ, ਆਵਾਜ਼ ਉਠਾਈ। ਇੱਥੋਂ ਤੱਕ ਕਿ ਜਦੋਂ ਉਹ ਚੋਣ ਮੈਦਾਨ 'ਚ ਉਤਰਿਆ ਤੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਨੇ ਆਪਣਾ ਉਮੀਦਵਾਰ ਵੀ ਵਾਪਸ ਲੈ ਲਿਆ, ਸਰਦਾਰ ਹਰਪਾਲ ਸਿੰਘ ਬਲੇਅਰ, ਜਨਰਲ ਸਕੱਤਰ ਸ਼੍ਰੋਮਣੀ ਅਕਾਲੀ ਦਲ ਦੇ, ਜਿਹੜੇ ਖਡੂਰ ਸਾਹਿਬ ਤੋਂ ਖੜ੍ਹੇ ਸੀ, ਉਹਨਾਂ ਨੂੰ ਵੀ ਵਾਪਸ ਲੈ ਲਿਆ। ਤੇ ਹਕੂਮਤਾਂ ਤੇ ਅੱਗੇ ਹੀ ਚਾਹੁੰਦੀਆਂ ਨੇ ਤੇ ਉਹ ਕੌਮ ਨੂੰ ਵੰਡ ਕੇ ਰੱਖਣੀਆਂ ਚਾਹੁੰਦੀਆਂ, ਖਾਸ ਕਰਕੇ ਸਰਦਾਰ ਸਿਮਰਨਜੀਤ ਸਿੰਘ ਮਾਨ ਤੋਂ ਉਹਨਾਂ ਨੂੰ, ਉਹਨਾਂ ਦੀ ਸ਼ਕਤੀ ਤੋਂ, ਉਹਨਾਂ ਦੀ ਦ੍ਰਿੜਤਾ ਵਾਲੀ ਸੋਚ ਤੋਂ ਬਹੁਤ ਖਤਰਾ ਆ। ਤੇ ਇਸ ਕਰਕੇ ਉਹ ਤਾਂ ਚਾਹੁੰਦੇ ਆ ਕਿ ਪਾਟੋ ਧਾੜ ਹੋਵੇ ਤਾਕਤਾਂ ਦੇ ਵਿੱਚ, ਪਰ ਮੈਂ ਇਹ ਸਮਝਦਾ ਹਾਂ ਕਿ ਭਾਈ ਅੰਮ੍ਰਿਤਪਾਲ ਸਿੰਘ ਦੇ ਪਿਤਾ ਜੀ ਜਾਂ ਮਾਤਾ ਜੀ ਜਾਂ ਜਿਨ੍ਹਾਂ ਨੇ ਵੀ ਉਹਨਾਂ ਨੂੰ, ਜੇ ਭਾਈ ਸਾਹਿਬ ਨੇ ਉਹਨਾਂ ਨੂੰ ਕੋਈ ਕਿਹਾ ਆ, ਦੱਸਿਆ, ਤੇ ਉਹ ਜ਼ਰੂਰ ਉਹਨਾਂ ਨੂੰ ਸਰਦਾਰ ਸਿਮਰਨਜੀਤ ਸਿੰਘ ਮਾਨ ਜੀ ਦੇ ਨਾਲ ਸਲਾਹ ਕਰਨੀ ਚਾਹੀਦੀ, ਜਾਂ ਕੌਮ ਨੂੰ ਇਹ ਦੱਸਣ ਕਿ ਸਰਦਾਰ ਸਿਮਰਨਜੀਤ ਸਿੰਘ ਮਾਨ ਜੀ ਦੇ ਵਿੱਚ ਕਿਹੜੀ ਕਮਜ਼ੋਰੀ ਆ ਗਈ ਜਾਂ ਉਹਨਾਂ ਨੇ ਕੀ ਕੌਮ ਨਾਲ ਕੋਈ ਧਰੋਹ ਕੀਤਾ ਜਾਂ ਕੀ ਗੱਲ ਹੈ ਕਿ ਜਿਹੜਾ ਤੁਸੀਂ ਉਹਨਾਂ ਨੂੰ ਪਾਸੇ ਰੱਖ ਕੇ ਤੇ ਇੱਕ ਨਵੀਂ ਰਾਜਨੀਤਿਕ ਧਿਰ ਖੜ੍ਹੀ ਕਰਨੀ ਚਾਹੁੰਦੇ ਆ, ਜਿਹੜੀ ਕਿ ਹਕੂਮਤਾਂ ਤਾਂ ਹਮੇਸ਼ਾ ਹੀ ਚਾਹੁੰਦੀਆਂ ਹੁੰਦੀਆਂ ਨੇ ਕਿ ਕੌਮ ਵੰਡੀ ਰਵੇ। ਸੋ ਇਸ ਸੰਬੰਧੀ ਮਨ ਦੇ ਵਿੱਚ ਥੋੜ੍ਹਾ ਜਿਹਾ ਇੱਕ ਰੋਸ ਲਾ ਲਓ ਜਾਂ ਗਿਲਾ, ਕਿਉਂਕਿ ਮੈਂ ਕੌਮ ਦਾ ਦਰਦ ਰੱਖਦਾ ਹਾਂ। ਹਰ ਉਹ ਸਿੱਖ ਜਿਹਦੇ ਮਨ 'ਚ ਕੌਮ ਦਾ ਦਰਦ ਆ, ਉਹਨੂੰ ਇਸ ਗੱਲ ਦਾ ਫਿਕਰ ਜ਼ਰੂਰ ਹੋਊਗਾ ਕਿ ਇਵੇਂ ਕਿਉਂ ਹੋ ਰਿਹਾ, ਕਿਉਂ ਨਾ ਜਾਂ ਨਹੀਂ ਇਹ ਇਕੱਠੇ ਬੈਠ ਕੇ ਤੇ ਜੇ ਕੋਈ ਸਮਝਦੇ ਸਨ ਵੀ ਕੋਈ ਗੱਲ ਸਹੀ ਨਹੀਂ ਚੱਲ ਰਹੀ ਤੇ ਇਕੱਠੇ ਬੈਠ ਕੇ ਸਲਾਹ ਕਰਕੇ, ਸਰਦਾਰ ਸਿਮਰਨਜੀਤ ਸਿੰਘ ਮਾਨ ਹੁਣਾਂ ਦੇ ਨਾਲ ਸਲਾਹ ਕਰਕੇ ਤੇ ਫਿਰ ਉਹ ਅਗਲਾ ਫੈਸਲਾ ਲੈਂਦੇ। ਵੈਸੇ ਤੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਜਦੋਂ ਬਿਲਕੁਲ ਸਿੱਧੀ ਲਕੀਰ ਖਿੱਚ ਕੇ ਹਕੂਮਤ ਨਾਲ ਲੜਾਈ ਲੜ ਰਿਹਾ ਸੀ ਤੇ ਹੋਰ ਪਾਰਟੀ ਦੀ ਕੋਈ ਜ਼ਰੂਰਤ ਨਹੀਂ ਸੀ, ਔਰ ਉਹ ਭਾਈ ਅੰਮ੍ਰਿਤਪਾਲ ਸਿੰਘ ਜੀ ਨੂੰ ਤੇ ਮਾਨ ਸਾਹਿਬ ਬਹੁਤ ਸਨਮਾਨ ਦੇ ਰਹੇ ਆ, ਪਿੱਛੇ ਦਿੰਦੇ ਵੀ ਆ। ਅਸੀਂ ਖੁਦ ਵੀ ਕਿ ਜਿੰਨਾ ਉਹਨਾਂ ਨੇ ਜਿਸ ਤਰੀਕੇ ਨਾਲ ਨੌਜਵਾਨਾਂ ਨੂੰ ਨਾਲ ਜੋੜਿਆ ਭਾਈ ਅੰਮ੍ਰਿਤਪਾਲ ਸਿੰਘ ਹੁਣਾਂ ਨੇ, ਹਰ ਕੌਮ ਦਾ ਦਰਦ ਰੱਖਣ ਵਾਲਾ ਬੰਦਾ ਜਿਹੜਾ ਉਹ ਇਹ ਚਾਹੇਗਾ ਕਿ ਇਹ ਦੋਨੋਂ ਸ਼ਕਤੀਆਂ ਵੰਡੀਆਂ ਨਾ ਜਾਣ, ਇਕੱਠੇ ਹੋ ਕੇ ਚੱਲਣ। ਸੋ ਮੇਰੀ ਇਹ ਇੱਕ ਅਪੀਲ ਆ ਭਾਈ ਅੰਮ੍ਰਿਤਪਾਲ ਸਿੰਘ ਜੀ ਦੇ ਪਰਿਵਾਰ ਨੂੰ ਕਿ ਇਸ ਗੱਲ ਤੇ ਜ਼ਰੂਰ ਵਿਚਾਰ ਕਰਨ ਤੇ ਜੇ ਕੋਈ ਫੈਸਲਾ ਲੈਣਾ ਆ ਤੇ ਉਹ ਸਰਦਾਰ ਸਿਮਰਨਜੀਤ ਸਿੰਘ ਮਾਨ ਜੀ ਦੇ ਨਾਲ ਸਲਾਹ ਕਰਕੇ ਲੈਣ। ਔਰ ਮੇਰੀ ਸਮੂਹ ਪੰਥ ਦਰਦੀਆਂ ਨੂੰ ਵੀ ਅਪੀਲ ਆ ਕਿ ਉਹ ਵੀ ਇਹਨਾਂ ਨੂੰ, ਭਾਈ ਅੰਮ੍ਰਿਤਪਾਲ ਸਿੰਘ ਦੇ ਪਰਿਵਾਰ ਨੂੰ ਜ਼ਰੂਰ ਇਹ ਰਾਏ, ਇਹ ਸਲਾਹ ਦੇਣ। ਇੰਨੇ ਲਫ਼ਜ਼ਾਂ ਨਾਲ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।